ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabikahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ, ਘਰ ਦੀ ਇੱਜ਼ਤ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਪਨਾ, ਨੀ ਸਪਨਾ, ਕਿੱਥੇ ਮਰ ਗਈ? ਕੋਮਲ ਨੇ ਗੁੱਸੇ ਨਾਲ ਚਿੱਲਾਉਂਦੇ ਹੋਏ ਆਪਣੀ ਨਣਦ ਸਪਨਾ ਨੂੰ ਆਵਾਜ਼ ਮਾਰੀ। ਸਪਨਾ ਜਲਦੀ-ਜਲਦੀ ਆਪਣੇ ਕਮਰੇ ਵਿੱਚੋਂ ਬਾਹਰ ਆ ਕੇ ਆਪਣੀ ਭਾਬੀ ਨੂੰ ਪੁੱਛਣ ਲੱਗੀ, ਕੀ ਹੋਇਆ ਭਾਬੀ? ਭਾਬੀ ਦੀ ਬੱਚੀ, ਇੱਕ ਕੰਮ ਵੀ ਢੰਗ ਨਾਲ ਨਹੀਂ ਕਰ ਸਕਦੀ? ਉਸ ਦੀ ਭਾਬੀ ਗੁੱਸੇ ਨਾਲ ਬੋਲੀ। ਪਰ ਭਾਬੀ, ਮੈਂ ਅਜਿਹਾ ਕੀ ਕਰ ਦਿੱਤਾ? ਤੁਸੀਂ ਮੈਨੂੰ ਕੱਪੜੇ ਧੋਣ ਲਈ ਕਿਹਾ ਸੀ, ਉਹ ਮੈਂ ਧੋਣ ਲਈ ਮਸ਼ੀਨ ਵਿੱਚ ਪਾ ਦਿੱਤੇ। ਤੂੰ ਮੇਰੇ ਮਹਿੰਗੇ-ਮਹਿੰਗੇ ਕੱਪੜੇ ਮਸ਼ੀਨ ਵਿੱਚ ਪਾ ਦਿੱਤੇ? ਜੇਕਰ ਹੱਥਾਂ ਨਾਲ ਧੋ ਦਿੰਦੀ ਤਾਂ ਕਿਹੜਾ ਤੇਰੇ ਹੱਥ ਘਸ ਜਾਂਦੇ? ਪਰ ਭਾਬੀ, ਮੈਨੂੰ ਕਿਹੜਾ ਪਤਾ ਸੀ ਵੀ ਤੁਹਾਡੇ ਕੱਪੜੇ ਮਸ਼ੀਨ ਵਿੱਚ ਨਹੀਂ ਧੋਣੇ, ਹੱਥਾਂ ਨਾਲ ਧੋਣੇ ਹਨ। ਜਾਂ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ। ਸਪਨਾ ਨੇ ਕਿਹਾ ਤਾਂ ਕੋਮਲ ਨੇ ਜ਼ੋਰਦਾਰ ਥੱਪੜ ਸਪਨਾ ਦੇ ਮਾਰਿਆ। ਬਦਤਮੀਜ਼, ਇੱਕ ਤਾਂ ਮੇਰੇ ਕੱਪੜੇ ਖਰਾਬ ਕਰ ਦਿੱਤੇ, ਉੱਤੋਂ ਜ਼ਬਾਨ ਚਲਾਉਂਦੀ ਐ। ਪਰ ਭਾਬੀ, ਇਸ ਵਿੱਚ ਮੇਰੀ ਕੋਈ ਗਲਤੀ ਨਹੀਂ ਹੈ। ਅੱਗੇ ਤੋਂ ਤੁਸੀਂ ਆਪਣੇ ਕੱਪੜੇ ਆਪ ਧੋ ਲਿਆ ਕਰੋ, ਮੈਨੂੰ ਨਾ ਕਿਹਾ ਕਰੋ। ਸਪਨਾ ਨੇ ਕਿਹਾ ਤਾਂ ਉਸ ਦੀ ਭਾਬੀ ਨੇ ਉਸ ਦੀ ਬਾਂਹ ਮਰੋੜਦੇ ਹੋਏ ਕਿਹਾ, ਤੇਰੀ ਤਾਂ ਬੜੀ ਜ਼ਬਾਨ ਚੱਲਣ ਲੱਗ ਗਈ। ਭਾਬੀ, ਮੈਨੂੰ ਦਰਦ ਹੋ ਰਿਹਾ ਹੈ, ਛੱਡੋ ਮੈਨੂੰ। ਸਪਨਾ ਦੀ ਚੀਕ ਸੁਣ ਕੇ ਉਸ ਦੇ ਪਿਤਾ ਜੀ ਉੱਥੇ ਆਏ ਅਤੇ ਆਪਣੀ ਧੀ ਦਾ ਹੱਥ ਛੁਡਾਉਂਦੇ ਹੋਏ ਕਹਿਣ ਲੱਗੇ, ਇਹ ਕੀ ਹੋ ਰਿਹਾ ਕੋਮਲ? ਤਾਂ ਕੋਮਲ ਕਹਿਣ ਲੱਗੀ, ਤੁਹਾਡੀ ਬੇਟੀ ਤੋਂ ਕੋਈ ਕੰਮ ਢੰਗ ਨਾਲ ਨਹੀਂ ਕਰਿਆ ਜਾਂਦਾ। ਸਪਨਾ ਬਿਨਾਂ ਮਾਂ ਦੀ ਨਾਦਾਨ ਬੱਚੀ ਹੈ, ਪਰੰਤੂ ਤੂੰ ਤਾਂ ਸਮਝਦਾਰ ਹੈ। ਨਾਦਾਨ ਨਹੀਂ, ਵਿਗੜੀ ਹੋਈ ਹੈ। ਜਾਣ ਬੁੱਝ ਕੇ ਕੰਮ ਖਰਾਬ ਕਰਦੀ ਹੈ ਤਾਂ ਕਿ ਦੁਬਾਰਾ ਇਸ ਤੋਂ ਕੋਈ ਕੰਮ ਨਾ ਕਰਵਾਇਆ ਜਾਵੇ। ਇਸ ਨੂੰ ਸਮਝਾ ਦਿਓ, ਅਗਲੀ ਵਾਰ ਮੇਰੇ ਨਾਲ ਕੋਈ ਹੁਸ਼ਿਆਰੀ ਨਾ ਕਰੇ, ਨਹੀਂ ਤਾਂ ਇਸ ਦੇ ਲਈ ਠੀਕ ਨਹੀਂ ਹੋਏਗਾ। ਕੋਮਲ ਨੂੰ ਬੋਲਦੇ ਸੁਣ ਕੇ ਉਸ ਦਾ ਘਰ ਵਾਲਾ ਕਮਰੇ ਤੋਂ ਬਾਹਰ ਆਇਆ ਅਤੇ ਕਹਿਣ ਲੱਗਿਆ, ਕੀ ਹੋਇਆ ਕੋਮਲ, ਸਾਰਾ ਘਰ ਸਿਰ ਤੇ ਕਿਉਂ ਚੱਕ ਰੱਖਿਆ ਹੈ? ਆਖਿਰ ਗੱਲ ਕੀ ਹੈ? ਇੱਕ ਤਾਂ ਤੇਰੀ ਭੈਣ ਨੇ ਮੇਰੇ ਮਹਿੰਗੇ-ਮਹਿੰਗੇ ਸੂਟ ਮਸ਼ੀਨ ਵਿੱਚ ਧੋ ਕੇ ਖਰਾਬ ਕਰ ਦਿੱਤੇ, ਉੱਪਰੋਂ ਤੁਸੀਂ ਵੀ ਮੈਨੂੰ ਹੀ ਪੁੱਛ ਰਹੇ ਹੋ ਕਿ ਮੈਂ ਪੂਰਾ ਘਰ ਸਿਰ ਤੇ ਕਿਉਂ ਚੱਕਿਆ ਹੈ।
ਕਿਉਂ ਤੂੰ ਆਪਣੇ ਕੱਪੜੇ ਆਪ ਨਹੀਂ ਧੋ ਸਕਦੀ? ਉਸ ਵਿਚਾਰੀ ਨੂੰ ਕਿਉਂ ਪਰੇਸ਼ਾਨ ਕਰਦੀ ਰਹਿੰਦੀ ਹੈਂ? ਉਸ ਦੇ ਪੇਪਰ ਵੀ ਨੇੜੇ ਆ ਗਏ ਹਨ। ਆਪਣਾ ਕੰਮ ਤੂੰ ਖੁਦ ਤੋਂ ਕਿਉਂ ਨਹੀਂ ਕਰਦੀ? ਅੱਛਾ, ਜੇਕਰ ਘਰ ਦੇ ਕੰਮ ਮੈਂ ਕਰਨੇ ਹਨ ਤਾਂ ਇਹਨਾਂ ਦਾ ਕੀ ਮੈਂ ਅਚਾਰ ਪਾਉਣਾ ਹੈ? ਕੋਮਲ ਦੀ ਗੱਲ ਸੁਣ ਕੇ ਉਸ ਦੇ ਪਤੀ ਨੇ ਜ਼ੋਰ ਨਾਲ ਥੱਪੜ ਮਾਰਿਆ। ਕੋਮਲ ਗੁੱਸੇ ਨਾਲ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਉੱਪਰ ਹੱਥ ਉਠਾਉਣ ਦੀ? ਹੋਰ ਕੀ ਤੇਰੀ ਆਰਤੀ ਉਤਾਰਾਂ? ਹਰ ਰੋਜ਼ ਘਰ ਵਿੱਚ ਕੋਈ ਨਾ ਕੋਈ ਬਖੇੜਾ ਖੜ੍ਹਾ ਕਰਕੇ ਰੱਖਦੀ ਹੈਂ। ਨੂੰਹ ਪੁੱਤ ਨੂੰ ਇਸ ਤਰ੍ਹਾਂ ਲੜਦੇ ਦੇਖ ਵਿਸਾਖਾ ਸਿੰਘ ਨੇ ਆਪਣੇ ਪੁੱਤਰ ਨੂੰ ਕਿਹਾ, ਪੁੱਤਰ, ਇਸ ਤਰ੍ਹਾਂ ਨਹੀਂ ਹੱਥ ਉਠਾਉਣਾ ਚਾਹੀਦਾ। ਘਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਬਾਤਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਹਨ, ਪਰ ਤੁਸੀਂ ਲੜਾਈ ਨਾ ਕਰੋ। ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ, ਤੁਸੀਂ ਤਾਂ ਬਸ ਰਹਿਣ ਹੀ ਦਿਓ। ਕੋਮਲ ਆਪਣੇ ਸਹੁਰੇ ਨੂੰ ਗੁੱਸੇ ਨਾਲ ਕਹਿਣ ਲੱਗੀ, ਖ਼ਬਰਦਾਰ ਕੋਮਲ, ਜੇ ਮੇਰੇ ਪਿਤਾ ਜੀ ਨਾਲ ਇਸ ਤਰ੍ਹਾਂ ਗੱਲ ਕੀਤੀ ਤਾਂ। ਕੀ ਮੈਂ ਕਿਸੇ ਤੋਂ ਡਰਦੀ ਨਹੀਂ ਹਾਂ? ਮੈਂ ਹੁਣ ਹੀ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਇੱਥੇ ਬੁਲਾਉਂਦੀ ਹਾਂ। ਇੰਨਾ ਕਹਿੰਦੇ ਹੋਏ ਕੋਮਲ ਕਮਰੇ ਵਿੱਚ ਚਲੀ ਗਈ। ਪੁੱਤਰ, ਕੋਮਲ ਨੂੰ ਰੋਕ ਲੈ, ਇਸ ਤਰ੍ਹਾਂ ਲੜਾਈ ਕਰਨ ਦਾ ਕੋਈ ਫਾਇਦਾ ਨਹੀਂ। ਨਹੀਂ ਪਿਤਾ ਜੀ, ਤੁਸੀਂ ਹਰ ਵਾਰ ਮੈਨੂੰ ਰੋਕ ਲੈਂਦੇ ਹੋ, ਇਹੀ ਕਾਰਨ ਹੈ ਕਿ ਉਸ ਦੀ ਹਿੰਮਤ ਇੰਨੀ ਵੱਧ ਗਈ ਹੈ। ਕਮਰੇ ਵਿੱਚ ਜਾਂਦੇ ਹੀ ਕੋਮਲ ਨੇ ਆਪਣੀ ਮਾਂ ਨੂੰ ਫੋਨ ਲਗਾਇਆ ਅਤੇ ਰੋਂਦੇ ਹੋਏ ਕਹਿਣ ਲੱਗੀ, ਇੱਥੇ ਸਭ ਮੇਰੇ ਨਾਲ ਲੜਦੇ ਹਨ, ਅੱਜ ਤਾਂ ਤੁਹਾਡੇ ਜਵਾਈ ਨੇ ਮੇਰੇ 'ਤੇ ਹੱਥ ਵੀ ਚੁੱਕਿਆ ਹੈ। ਮੈਂ ਇੱਥੇ ਨਹੀਂ ਰਹਿਣਾ, ਜਲਦੀ ਆ ਕੇ ਮੈਨੂੰ ਲੈ ਜਾਓ। ਇਹ ਕਹਿੰਦੇ ਹੋਏ ਕੋਮਲ ਉੱਚੀ-ਉੱਚੀ ਰੋਣ ਲੱਗੀ। ਕੋਮਲ ਦੇ ਮੂੰਹੋਂ ਇਹ ਸਭ ਗੱਲਾਂ ਸੁਣ ਕੇ ਉਸ ਦੀ ਮਾਂ ਗੁੱਸੇ ਵਿੱਚ ਆ ਗਈ ਅਤੇ ਬੋਲੀ, ਇਸ ਦੀ ਇੰਨੀ ਹਿੰਮਤ! ਤੂੰ ਚਿੰਤਾ ਨਾ ਕਰ, ਹੁਣ ਤੂੰ ਇੱਕ ਪਲ ਵੀ ਉਸ ਘਰ ਵਿੱਚ ਨਹੀਂ ਰਹੇਂਗੀ। ਤੂੰ ਬਸ ਆਪਣਾ ਬੈਗ ਤਿਆਰ ਰੱਖ, ਮੈਂ ਹੁਣੇ ਤੇਰੇ ਪਾਪਾ ਜੀ ਨੂੰ ਤੈਨੂੰ ਲੈਣ ਲਈ ਭੇਜਦੀ ਹਾਂ।
ਕੀ ਹੋਇਆ ਭਾਗਵਾਨੇ? ਕੋਮਲ ਦੀ ਮੰਮੀ ਨੂੰ ਫੋਨ 'ਤੇ ਗੱਲ ਕਰਦੇ ਸੁਣ ਕੇ ਉਸਦੇ ਪਾਪਾ ਜੀ ਨੇ ਪੁੱਛਿਆ ਤਾਂ ਉਸਨੇ ਕਿਹਾ, ਤੁਹਾਡੀ ਧੀ ਦਾ ਫੋਨ ਸੀ, ਉਸਦੇ ਸਹੁਰੇ ਘਰ ਲੜਾਈ ਝਗੜਾ ਹੋ ਗਿਆ। ਅੱਜ ਤਾਂ ਹੱਦ ਹੀ ਹੋ ਗਈ, ਉਸਦੇ ਘਰ ਵਾਲੇ ਨੇ ਬਿਨਾਂ ਮਤਲਬ ਉਸਦੇ ਥੱਪੜ ਮਾਰੇ। ਕੀ ਉਹਨਾਂ ਨੇ ਮੇਰੀ ਧੀ 'ਤੇ ਹੱਥ ਉਠਾਇਆ? ਇੰਨਾ ਕਹਿੰਦੇ ਹੀ ਕੋਮਲ ਦੇ ਪਾਪਾ ਜੀ ਗੁੱਸੇ ਵਿੱਚ ਉੱਠ ਖੜ੍ਹੇ ਤੇ ਆਪਣੀ ਗੱਡੀ ਲੈ ਕੇ ਆਪਣੀ ਧੀ ਨੂੰ ਲੈਣ ਚਲੇ ਗਏ। ਘਰ ਦੇ ਅੰਦਰ ਦਾਖਲ ਹੁੰਦੇ ਹੀ ਉਹ ਕੋਮਲ ਕੋਮਲ ਕਰਕੇ ਆਵਾਜ਼ਾਂ ਮਾਰਨ ਲੱਗੇ ਤਾਂ ਕੋਮਲ ਕਮਰੇ ਤੋਂ ਬਾਹਰ ਆਈ, ਆਪਣੇ ਪਾਪਾ ਜੀ ਦੇ ਗਲ ਲੱਗ ਕੇ ਰੋਣ ਲੱਗੀ। ਰੋ ਨਾ ਧੀਏ, ਹੁਣ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਉਸੇ ਵੇਲੇ ਵਿਸਾਖਾ ਸਿੰਘ ਨੇ ਆ ਕੇ ਆਪਣੇ ਕੁੜਮ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋਏ ਕਿਹਾ, ਆਓ ਬੈਠੋ, ਬੈਠ ਕੇ ਗੱਲ ਕਰਦੇ ਹਾਂ। ਕੋਮਲ ਦੇ ਪਾਪਾ ਨੇ ਕਿਹਾ, ਮੈਂ ਆਪਣੀ ਧੀ ਤੁਹਾਡੇ ਘਰ ਵਿਆਹ ਕੇ ਤੋਰੀ ਹੈ, ਨਾ ਕਿ ਵੇਚੀ ਹੈ, ਜਿਹੜਾ ਤੁਸੀਂ ਉਸ ਉੱਤੇ ਜ਼ੁਲਮ ਕਰਦੇ ਹੋ। ਕਿੱਥੇ ਹੈ ਤੁਹਾਡਾ ਪੁੱਤਰ, ਉਸ ਨੂੰ ਬੁਲਾਓ ਜ਼ਰਾ। ਆਪਣੇ ਸਹੁਰੇ ਦੀ ਗੱਲ ਸੁਣ ਕੇ ਰਾਜਾ ਬਾਹਰ ਆਇਆ ਤਾਂ ਉਸਦਾ ਸਹੁਰਾ ਉਸਨੂੰ ਕਹਿਣ ਲੱਗਿਆ, ਤੁਹਾਨੂੰ ਕੀ ਲੱਗਦਾ ਹੈ ਕਿ ਕੋਮਲ ਦੇ ਅੱਗੇ ਪਿੱਛੇ ਕੋਈ ਨਹੀਂ? ਹਾਲੇ ਤੱਕ ਅਸੀਂ ਜਿਉਂਦੇ ਹਾਂ। ਨਹੀਂ ਪਾਪਾ ਜੀ, ਤੁਸੀਂ ਸਿਰਫ ਇੱਕ ਪਾਸਿਓਂ ਗੱਲ ਸੁਣੀ ਹੈ, ਪੂਰੀ ਗੱਲ ਸੁਣੋਗੇ ਤਾਂ ਤੁਹਾਨੂੰ ਵੀ ਪਤਾ ਲੱਗੇਗਾ ਕਿ ਕਸੂਰ ਕਿਸਦਾ ਹੈ। ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ। ਚੱਲ ਧੀਏ, ਆਪਣਾ ਸਮਾਨ ਚੱਕ ਅਤੇ ਮੇਰੇ ਨਾਲ ਚੱਲ। ਨਹੀਂ ਭਾਈ ਸਾਹਿਬ, ਤੁਸੀਂ ਅਜਿਹਾ ਨਾ ਕਰੋ, ਹੱਥ ਜੋੜਦੇ ਹੋਏ ਵਿਸਾਖਾ ਸਿੰਘ ਨੇ ਕੋਮਲ ਦੇ ਪਾਪਾ ਜੀ ਨੂੰ ਕਿਹਾ। ਨਹੀਂ ਪਿਤਾ ਜੀ, ਲੈ ਜਾਣ ਦਿਓ ਇਹਨਾਂ ਨੂੰ, ਆਪਣੀ ਬੇਟੀ ਨੂੰ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ ਹੈ। ਦੇਖ ਲਿਆ ਭਾਈ ਸਾਹਿਬ, ਕੀ ਕਹਿ ਰਿਹਾ ਹੈ ਤੁਹਾਡਾ ਪੁੱਤਰ? ਇਹੀ ਔਕਾਤ ਹੈ ਮੇਰੀ ਧੀ ਦੀ ਇਸ ਘਰ ਵਿੱਚ। ਪਰ ਮੈਂ ਵੀ ਇਸ ਨੂੰ ਛੱਡਾਂਗਾ ਨਹੀਂ। ਮੈਂ ਪੁਲਿਸ ਰਿਪੋਰਟ ਦਰਜ ਕਰਾਵਾਂਗਾ, ਮਹਿਲਾ ਮੰਡਲ ਵਿੱਚ ਵੀ ਸ਼ਿਕਾਇਤ ਕਰਾਵਾਂਗਾ। ਅਜਿਹੀ ਜੇਲ੍ਹ ਦੀ ਹਵਾ ਖਵਾਵਾਂਗਾ ਕਿ ਬਾਹਰ ਨਿਕਲਣ ਲਈ ਤਰਸੋਗੇ ਤੁਸੀਂ। ਇਹ ਕਹਿ ਕੇ ਕੋਮਲ ਦੇ ਪਾਪਾ ਕੋਮਲ ਨੂੰ ਲੈ ਕੇ ਚਲੇ ਗਏ। ਉੱਧਰ ਜਦੋਂ ਕੋਮਲ ਦੇ ਪੇਕੇ ਘਰ ਇਹ ਗੱਲ ਉਸਦੇ ਭਰਾ ਭਰਜਾਈ ਨੂੰ ਪਤਾ ਲੱਗੀ ਤਾਂ ਉਹ ਸੁਣ ਕੇ ਹੈਰਾਨ ਹੋ ਗਏ। ਉਹਨਾਂ ਨੇ ਆਪਣੀ ਮੰਮੀ ਨੂੰ ਕਿਹਾ ਕਿ ਕੋਮਲ ਨੂੰ ਲੈਣ ਜਾਣ ਤੋਂ ਪਹਿਲਾਂ ਇੱਕ ਵਾਰ ਸਾਡੇ ਨਾਲ ਵੀ ਗੱਲ ਕਰ ਲੈਂਦੇ, ਕਿ ਤੁਹਾਨੂੰ ਪਤਾ ਨਹੀਂ ਆਪਣੀ ਕੋਮਲ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ। ਕੋਮਲ ਦੇ ਭਾਈ ਨੇ ਕਿਹਾ ਤਾਂ ਉਸ ਦੀ ਮਾਂ ਬੋਲੀ, ਮੈਨੂੰ ਸਭ ਪਤਾ ਹੈ, ਬਹੁਤ ਚੰਗੀ ਹੈ ਮੇਰੀ ਧੀ, ਕਮੀ ਤਾਂ ਉਹਨਾਂ ਵਿੱਚ ਹੈ, ਮੇਰੀ ਧੀ ਵਿੱਚ ਨਹੀਂ। ਹਾਲੇ ਉਹ ਗੱਲਾਂ ਹੀ ਕਰ ਰਹੇ ਸੀ ਕਿ ਕੋਮਲ ਦੇ ਪਾਪਾ ਜੀ ਕੋਮਲ ਨੂੰ ਲੈ ਕੇ ਆ ਗਏ। ਕੋਮਲ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗੀ ਤਾਂ ਉਸਦੇ ਪਾਪਾ ਜੀ ਕਹਿਣ ਲੱਗੇ, ਨਹੀਂ ਧੀਏ, ਹੁਣ ਤੂੰ ਨਹੀਂ ਰੋਏਂਗੀ, ਰੋਣਗੇ ਤਾਂ ਉਹ ਲੋਕ ਜਿਨ੍ਹਾਂ ਨੇ ਮੇਰੀ ਧੀ ਨੂੰ ਖੂਨ ਦੇ ਹੰਝੂ ਰਵਾਏ ਹਨ। ਕੋਮਲ ਦੀ ਮਾਂ ਕਹਿਣ ਲੱਗੀ ਕਿ ਹਾਏ ਰੱਬਾ, ਮਾਰ ਮਾਰ ਕੇ ਮੇਰੀ ਫੁੱਲਾਂ ਵਰਗੀ ਧੀ ਦਾ ਕੀ ਹਾਲ ਕਰ ਦਿੱਤਾ ਹੈ ਉਹਨਾਂ ਨੇ। ਫਿਰ ਕੋਮਲ ਦੀ ਭਾਬੀ ਬੋਲੀ, ਪਿਤਾ ਜੀ, ਕੋਮਲ ਨੂੰ ਇੱਥੇ ਲੈ ਕੇ ਆਉਣ ਨਾਲ ਕਿਹੜਾ ਸਮੱਸਿਆ ਦਾ ਹੱਲ ਨਿਕਲ ਆਊਗਾ? ਉਸਨੂੰ ਵਿੱਚੋਂ ਟੋਕਦੇ ਹੋਏ ਹੀ ਕੋਮਲ ਦੀ ਮਾਂ ਨੇ ਕਿਹਾ, ਅਸੀਂ ਜਾਣਦੇ ਹਾਂ ਸਮੱਸਿਆ ਦਾ ਹੱਲ ਕਿਵੇਂ ਕੱਢਣਾ ਹੈ, ਤੂੰ ਜ਼ਿਆਦਾ ਦਿਮਾਗ ਨਾ ਚਲਾਇਆ ਕਰ, ਤੂੰ ਕੋਮਲ ਲਈ ਕੁਝ ਖਾਣ ਪੀਣ ਦਾ ਇੰਤਜ਼ਾਮ ਕਰ। ਆਪਣੀ ਸੱਸ ਦੀ ਗੱਲ ਸੁਣ ਕੇ ਕੋਮਲ ਦੀ ਭਾਬੀ ਉੱਥੋਂ ਚਲੀ ਗਈ ਤਾਂ ਕੋਮਲ ਬੋਲੀ, ਮੰਮੀ, ਭਾਬੀ ਤਾਂ ਕੁਝ ਜ਼ਿਆਦਾ ਹੀ ਬੋਲਦੀ ਹੈ। ਕੋਮਲ, ਤੂੰ ਚਿੰਤਾ ਨਾ ਕਰ, ਹਲੇ ਅਸੀਂ ਜਿਉਂਦੇ ਹਾਂ, ਅਸੀਂ ਜਾਣਦੇ ਹਾਂ ਕਿ ਸਾਡੀ ਧੀ ਦਾ ਕੋਈ ਕਸੂਰ ਨਹੀਂ ਹੈ, ਫਿਰ ਕਿਸੇ ਦੇ ਬੋਲਣ ਨਾਲ ਕੀ ਫਰਕ ਪੈਂਦਾ ਹੈ। ਕੋਮਲ ਦੇ ਭਰਾ ਨੇ ਕਿਹਾ ਕਿ ਪਿਤਾ ਜੀ, ਅਜਿਹਾ ਕਰਨ ਤੋਂ ਪਹਿਲਾਂ ਤੁਹਾਨੂੰ ਦੋਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਬੇਟਾ, ਮੈਨੂੰ ਪਤਾ ਹੈ ਕਿ ਤੈਨੂੰ ਤੇਰੀ ਭੈਣ ਬੋਝ ਲੱਗ ਰਹੀ ਹੈ, ਇਸ ਲਈ ਤੂੰ ਅਜਿਹੀ ਗੱਲ ਕਰ ਰਿਹਾ ਹੈ, ਪਰ ਮੇਰੇ ਲਈ ਮੇਰੀ ਧੀ ਬੋਝ ਨਹੀਂ ਹੈ। ਬੜੇ ਆਰਾਮ ਨਾਲ ਮੈਂ ਆਪਣੀ ਧੀ ਨੂੰ ਆਪਣੇ ਘਰ ਬਿਠਾ ਕੇ ਖਵਾ ਸਕਦਾ ਹਾਂ। ਦੇਖੋ ਪਾਪਾ ਜੀ, ਮੇਰੇ ਆਪਣੇ ਭਰਾ ਨੇ ਕਿਵੇਂ ਮੂੰਹ ਫੁਲਾ ਲਿਆ ਹੈ। ਤੂੰ ਇਹ ਸਭ ਛੱਡ ਧੀਏ, ਮੈਨੂੰ ਤਾਂ ਬਸ ਇੰਨਾ ਪਤਾ ਹੈ ਕਿ ਤੇਰੇ ਬਿਨਾਂ ਚਾਰ ਦਿਨਾਂ ਵਿੱਚ ਹੀ ਉਹਨਾਂ ਲੋਕਾਂ ਦੇ ਹੋਸ਼ ਟਿਕਾਣੇ ਆ ਜਾਣਗੇ। ਸੱਸ ਤੇਰੀ ਹੈ ਨਹੀਂ, ਨਣਦ ਤੇਰੀ ਕੰਮ ਨਹੀਂ ਕਰਦੀ, ਉਸ ਘਰ ਦਾ ਕੰਮ ਕੌਣ ਕਰੇਗਾ? ਹੋਸ਼ ਤਾਂ ਉਹਨਾਂ ਦੇ ਹੁਣ ਮੈਂ ਟਿਕਾਣੇ ਲਿਆਵਾਂਗਾ। ਸਭ ਤੋਂ ਪਹਿਲਾਂ ਵਿਚੋਲੇ ਨਾਲ ਗੱਲ ਕਰਦਾ ਹਾਂ ਤੇ ਉਸਦੇ ਨਾਲ ਮਿਲ ਕੇ ਪੁਲਿਸ ਵਿੱਚ ਰਿਪੋਰਟ ਲਿਖਾਊਂਗਾ ਤਾਂ ਰੋਂਦੇ ਹੋਏ ਮੇਰੇ ਪੈਰਾਂ ਵਿੱਚ ਆ ਡਿੱਗਣਗੇ ਸਭ।
ਧੀਏ, ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਤੂੰ ਕਮਰੇ ਵਿੱਚ ਜਾ ਕੇ ਏਸੀ ਚਲਾ ਕੇ ਆਰਾਮ ਕਰ। ਆਪਣੇ ਪਾਪਾ ਜੀ ਦੇ ਕਹਿਣ ਤੋਂ ਬਾਅਦ ਕੋਮਲ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਨ ਲੱਗੀ। ਸ਼ਾਮ ਦੇ ਟਾਈਮ ਜਦੋਂ ਕੋਮਲ ਇਕੱਲੀ ਸੀ ਤਾਂ ਉਸ ਦੀ ਭਾਬੀ ਉਸ ਦੇ ਕੋਲ ਆਈ ਤੇ ਉਸ ਨੂੰ ਸਮਝਾਉਣ ਲੱਗੀ, ਕੋਮਲ, ਤੈਨੂੰ ਕੀ ਲੱਗਦਾ ਹੈ, ਇਸ ਤਰ੍ਹਾਂ ਪਾਪਾ ਜੀ ਨਾਲ ਇੱਥੇ ਆ ਕੇ ਤੂੰ ਚੰਗਾ ਕੀਤਾ ਹੈ? ਅੱਛਾ, ਜੇ ਇੱਥੇ ਨਾ ਆਉਂਦੀ ਤਾਂ ਉੱਥੇ ਬੈਠੀ ਮਾਰ ਖਾਂਦੀ ਰਹਿੰਦੀ ਤੇ ਨੌਕਰਾਣੀਆਂ ਵਾਂਗ ਕੰਮ ਕਰਦੀ ਰਹਿੰਦੀ। ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ 'ਤੇ ਆਪਣਾ ਘਰ ਛੱਡ ਕੇ ਪੇਕੇ ਨਹੀਂ ਆਉਣਾ ਚਾਹੀਦਾ। ਭਾਬੀ, ਮੇਰਾ ਭਰਾ ਤੇਰੇ ਨਾਲ ਚੰਗਾ ਵਿਵਹਾਰ ਕਰਦਾ ਹੈ ਤਾਂ ਹੀ ਤੂੰ ਇਹ ਗੱਲ ਕਰ ਰਹੀ ਹੈ। ਜਿਸ ਦਿਨ ਮੇਰੇ ਭਰਾ ਨੇ ਤੇਰੇ ਥੱਪੜ ਲਗਾ ਦਿੱਤਾ, ਉਸ ਦਿਨ ਤੂੰ ਵੀ ਇਹੀ ਕਰੇਂਗੀ। ਮੈਂ ਹੁਣ ਤੱਕ ਬਹੁਤ ਕੁਝ ਸਹਿ ਲਿਆ। ਹੁਣ ਜਦੋਂ ਪਾਣੀ ਸਿਰ ਦੇ ਉੱਪਰੋਂ ਲੰਘ ਗਿਆ ਤਾਂ ਹੀ ਇਹ ਫੈਸਲਾ ਕੀਤਾ ਹੈ। ਪਰ ਕੋਮਲ, ਇੱਥੇ ਆ ਕੇ ਬੈਠ ਕੇ ਕਿੰਨਾ ਚਿਰ ਕੰਮ ਚੱਲੇਗਾ? ਇੱਕ ਨਾ ਇੱਕ ਦਿਨ ਤਾਂ ਤੈਨੂੰ ਆਪਣੇ ਸਹੁਰੇ ਘਰ ਜਾਣਾ ਹੀ ਪਵੇਗਾ। ਨਹੀਂ, ਮੈਂ ਵਾਪਸ ਨਹੀਂ ਜਾਵਾਂਗੀ। ਜਦੋਂ ਉਹ ਸੁਧਰਨ ਲਈ ਤਿਆਰ ਹੀ ਨਹੀਂ ਤਾਂ ਮੈਂ ਉੱਥੇ ਜਾ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਾਂਗੀ। ਮੈਂ ਤਲਾਕ ਲੈ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਾਂਗੀ। ਕੋਈ ਚੰਗਾ ਲੜਕਾ ਦੇਖ ਕੇ ਮੇਰੇ ਮੰਮੀ ਪਾਪਾ ਮੇਰਾ ਦੂਜਾ ਵਿਆਹ ਕਰਵਾ ਦੇਣਗੇ। ਅੱਛਾ, ਤੂੰ ਉਹਨਾਂ ਨੂੰ ਗਲਤ ਦੱਸਦੀ ਹੈ ਤੇ ਕੱਲ੍ਹ ਨੂੰ ਦੂਜਾ ਵਿਆਹ ਕਰਵਾ ਕੇ ਉਹ ਵੀ ਇਸ ਤਰ੍ਹਾਂ ਦੇ ਨਿਕਲੇ ਤਾਂ ਫਿਰ ਤੀਜਾ ਵਿਆਹ ਕਰੇਂਗੀ? ਤਾਂ ਕੋਮਲ ਕਹਿਣ ਲੱਗੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਭਾਬੀ, ਅਤੇ ਵੈਸੇ ਵੀ ਮੇਰਾ ਦੂਜਾ ਵਿਆਹ ਹੋਵੇ ਜਾਂ ਨਾ ਹੋਵੇ, ਪਰ ਮੈਂ ਉਸ ਘਰ ਵਿੱਚ ਵਾਪਸ ਨਹੀਂ ਜਾਵਾਂਗੀ, ਭਾਵੇਂ ਸਾਰੀ ਉਮਰ ਮੈਨੂੰ ਇੱਥੇ ਬੈਠਣਾ ਪਵੇ। ਪਰ ਕੋਮਲ, ਤਲਾਕ ਲੈ ਕੇ ਜ਼ਿੰਦਗੀ ਜਿਉਣਾ ਆਸਾਨ ਨਹੀਂ ਹੁੰਦਾ। ਤੂੰ ਕੀ ਜਾਣੇ, ਜਿਸ ਸਮਾਜ ਵਿੱਚ ਅਸੀਂ ਰਹਿੰਦੇ ਹਾਂ ਉਸ ਸਮਾਜ ਦੇ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਅਤੇ ਧੀਆਂ ਨੂੰ ਘਰ ਬਿਠਾ ਕੇ ਤਾਂ ਮਾਂ-ਬਾਪ ਨੂੰ ਵੀ ਚੈਨ ਨਹੀਂ ਮਿਲਦਾ। ਆਪਣੀ ਭਾਬੀ ਦੀਆਂ ਇਹ ਗੱਲਾਂ ਸੁਣ ਕੇ ਕੋਮਲ ਗੁੱਸੇ ਨਾਲ ਬੋਲੀ, ਤੂੰ ਕੀ ਚਾਹੁੰਦੀ ਹੈ ਮੈਂ ਇਸ ਘਰ ਵਿੱਚੋਂ ਚਲੀ ਜਾਵਾਂ? ਮੈਂ ਆਪਣੇ ਪਾਪਾ ਜੀ ਦੀ ਗੱਲ ਮੰਨ ਕੇ ਉਹ ਘਰ ਛੱਡ ਕੇ ਇੱਥੇ ਆਈ ਹਾਂ। ਇਹ ਫੈਸਲਾ ਉਹਨਾਂ ਨੇ ਸੋਚ ਸਮਝ ਕੇ ਹੀ ਲਿਆ ਹੈ। ਤੂੰ ਤਾਂ ਇਹ ਚਾਹੁੰਦੀ ਹੀ ਹੈ ਕਿ ਮੈਂ ਇਸ ਘਰ ਵਿੱਚ ਨਾ ਰਹਾਂ। ਇਸ ਤਰ੍ਹਾਂ ਕਹਿੰਦੇ ਹੋਏ ਕੋਮਲ ਉੱਥੋਂ ਉੱਠ ਕੇ ਚਲੀ ਗਈ। ਇੱਧਰ ਕੋਮਲ ਦੇ ਪਾਪਾ ਜੀ ਨੇ ਵਿਚੋਲੇ ਨੂੰ ਫੋਨ ਕਰਕੇ ਆਪਣੇ ਘਰ ਬੁਲਾਇਆ। ਕੋਮਲ ਦੇ ਪਾਪਾ ਜੀ ਗੁੱਸੇ ਵਿੱਚ ਉਸ ਨੂੰ ਕਹਿਣ ਲੱਗੇ ਕਿ ਤੂੰ ਸਾਡੇ ਤੋਂ ਕਿਸ ਜਨਮ ਦਾ ਬਦਲਾ ਲਿਆ ਹੈ, ਜੋ ਕੋਮਲ ਦਾ ਰਿਸ਼ਤਾ ਤੂੰ ਅਜਿਹੇ ਘਰ ਕਰਵਾ ਦਿੱਤਾ। ਅਸੀਂ ਵੀ ਬਿਨਾਂ ਕੁਝ ਸੋਚੇ ਸਮਝੇ ਆਪਣੀ ਧੀ ਦਾ ਰਿਸ਼ਤਾ ਅਜਿਹੇ ਘਰ ਕਰ ਦਿੱਤਾ। ਕੀ ਮਤਲਬ ਹੈ ਤੁਹਾਡਾ? ਵਧੀਆ ਚੰਗਾ ਘਰ ਹੈ, ਘਰ ਵਾਲੇ ਵੀ ਚੰਗੇ ਹਨ, ਕਿਸੇ ਚੀਜ਼ ਦੀ ਕਮੀ ਨਹੀਂ। ਵਿਚੋਲੇ ਨੇ ਕਿਹਾ ਤਾਂ ਕੋਮਲ ਦੇ ਪਾਪਾ ਜੀ ਕਹਿਣ ਲੱਗੇ ਕਿ ਉਹ ਮੇਰੀ ਧੀ ਨੂੰ ਕੁੱਟਦੇ ਮਾਰਦੇ ਹਨ, ਲੜਾਈ ਝਗੜਾ ਕਰਦੇ ਹਨ ਅਤੇ ਤੈਨੂੰ ਉਸ ਘਰ ਵਿੱਚ ਕੋਈ ਕਮੀ ਨਹੀਂ ਲੱਗਦੀ, ਤਾਂ ਕੀ ਕਮੀ ਸਾਡੇ ਵਿੱਚ ਹੈ? ਭਰਾ ਜੀ, ਛੋਟੀਆਂ-ਛੋਟੀਆਂ ਗੱਲਾਂ ਤਾਂ ਹਰ ਘਰ ਵਿੱਚ ਹੁੰਦੀਆਂ ਹਨ, ਉਹਨਾਂ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ ਹੈ। ਕੋਈ ਛੋਟੀ ਗੱਲ ਨਹੀਂ ਹੈ ਉਹਨਾਂ ਨੇ ਮੇਰੀ ਧੀ 'ਤੇ ਹੱਥ ਉਠਾਇਆ ਹੈ। ਉਹ ਮੇਰੀ ਬੇਟੀ ਨੂੰ ਬਿਠਾ ਕੇ ਸਮਝਾ ਵੀ ਸਕਦੇ ਸੀ ਕਿ ਉਸ ਦੀ ਇਹ ਗਲਤੀ ਹੈ, ਅੱਗੇ ਤੋਂ ਧਿਆਨ ਰੱਖਣਾ ਚਾਹੀਦਾ ਹੈ, ਪਰ ਨਹੀਂ, ਉਹ ਤਾਂ ਸਿੱਧੇ ਕੁੱਟਣ ਮਾਰਨ 'ਤੇ ਹੀ ਉਤਰ ਆਏ। ਅੱਛਾ, ਉਸਨੇ ਕੁੱਟਿਆ ਤੇ ਫਿਰ ਤੁਸੀਂ ਕੀ ਕੀਤਾ? ਕਰਨਾ ਕੀ ਸੀ, ਮੈਂ ਜਾ ਕੇ ਆਪਣੀ ਧੀ ਨੂੰ ਲੈ ਆਇਆ। ਆਪਣੀ ਦੁਖੀ ਹੋਈ ਧੀ ਨੂੰ ਉੱਥੇ ਕਿਵੇਂ ਛੱਡ ਸਕਦਾ ਸੀ? ਬੱਸ ਇਹੀ ਗਲਤੀ ਕੀਤੀ ਤੁਸੀਂ ਕਿ ਧੀ ਨੇ ਫੋਨ ਕੀਤਾ ਤੇ ਜਾ ਕੇ ਲੈ ਆਏ। ਤੁਹਾਡੀ ਧੀ ਨੂੰ ਉਸ ਦੀ ਨਣਦ ਜਾਂ ਸਹੁਰੇ ਨੇ ਤਾਂ ਨਹੀਂ ਕੁੱਟਿਆ, ਉਸ ਦੇ ਪਤੀ ਨੇ ਹੀ ਹੱਥ ਉਠਾਇਆ ਹੈ ਅਤੇ ਉਹ ਵੀ ਕੋਈ ਬਹੁਤ ਵੱਡੀ ਗਲਤੀ ਹੀ ਕੀਤੀ ਹੋਵੇਗੀ। ਜੇਕਰ ਤੁਸੀਂ ਘੰਟਾ ਦੋ ਘੰਟੇ ਨਾ ਜਾਂਦੇ ਤਾਂ ਮਾਮਲਾ ਸ਼ਾਂਤ ਹੋ ਜਾਣਾ ਸੀ। ਜੇਕਰ ਤੁਸੀਂ ਲੈਣ ਗਏ ਵੀ, ਫਿਰ ਘੱਟ ਤੋਂ ਘੱਟ ਬੈਠ ਕੇ ਪੁੱਛਣਾ ਤਾਂ ਚਾਹੀਦਾ ਸੀ ਕਿ ਕੀ ਗੱਲ ਹੋਈ, ਤਾਂ ਹੀ ਇਸ ਸਮੱਸਿਆ ਦਾ ਹੱਲ ਨਿਕਲਦਾ, ਪਰ ਤੁਸੀਂ ਤਾਂ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਾਉਣ ਦੀ ਧਮਕੀ ਦੇ ਕੇ ਮਾਮਲੇ ਨੂੰ ਹੋਰ ਵੀ ਜ਼ਿਆਦਾ ਉਲਝਾ ਕੇ ਆ ਗਏ। ਵਿਚੋਲੇ ਦੀਆਂ ਇਹ ਗੱਲਾਂ ਸੁਣ ਕੇ ਕੋਮਲ ਦੇ ਪਾਪਾ ਜੀ ਸੋਚ ਵਿੱਚ ਪੈ ਗਏ। ਹੁਣ ਤੱਕ ਜੋ ਕੁਝ ਹੋ ਗਿਆ ਸੋ ਹੋ ਗਿਆ, ਹੁਣ ਸ਼ਾਂਤੀ ਨਾਲ ਆਪਣੀ ਬੇਟੀ ਨੂੰ ਉਸ ਦੇ ਸਹੁਰੇ ਘਰ ਵਾਪਸ ਛੱਡ ਆਓ। ਨਹੀਂ, ਇੰਨਾ ਸਭ ਕੁਝ ਹੋਣ ਦੇ ਬਾਅਦ ਵੀ ਤੂੰ ਮੈਨੂੰ ਆਪਣੀ ਧੀ ਨੂੰ ਵਾਪਸ ਭੇਜਣ ਲਈ ਕਹਿ ਰਿਹਾ ਹੈ। ਜੇਕਰ ਦੁਬਾਰਾ ਤੋਂ ਉਹਨਾਂ ਨੇ ਫੇਰ ਮਾਰ-ਕੁੱਟ ਕੀਤੀ ਤਾਂ? ਭਰਾ ਜੀ, ਮੈਂ ਵਿਸਾਖਾ ਸਿੰਘ ਨਾਲ ਗੱਲ ਕੀਤੀ ਹੈ, ਉਸ ਨੇ ਮੈਨੂੰ ਕਿਹਾ ਹੈ ਕਿ ਅੱਗੇ ਤੋਂ ਅਜਿਹੀ ਕੋਈ ਗੱਲ ਨਹੀਂ ਹੋਵੇਗੀ। ਠੀਕ ਹੈ, ਮੈਂ ਤੇਰੇ ਕਹਿਣ 'ਤੇ ਕੋਮਲ ਨੂੰ ਉਸ ਦੇ ਸਹੁਰੇ ਘਰ ਵਾਪਸ ਭੇਜ ਦਿੰਦਾ ਹਾਂ, ਪਰ ਜੇ ਅੱਗੇ ਤੋਂ ਕੋਈ ਅਜਿਹੀ ਗੱਲ ਹੋਈ ਤਾਂ ਮੈਂ ਤੇਰੀ ਕੋਈ ਗੱਲ ਨਹੀਂ ਸੁਣਾਂਗਾ। ਅਗਲੇ ਦਿਨ ਕੋਮਲ ਦੇ ਪਾਪਾ ਵਿਚੋਲੇ ਅਤੇ ਕੋਮਲ ਨੂੰ ਲੈ ਕੇ ਉਸਦੇ ਸਹੁਰੇ ਘਰ ਜਾਣ ਲਈ ਤਿਆਰ ਹੋ ਗਏ। ਵਿਚੋਲੇ ਨੂੰ ਵੇਖ ਕੇ ਕੋਮਲ ਦੇ ਘਰ ਵਾਲੇ ਨੇ ਪੁੱਛਿਆ, ਤੁਸੀਂ ਇੱਥੇ ਕਿਵੇਂ? ਤਾਂ ਵਿਚੋਲੇ ਨੇ ਦੱਸਿਆ ਕਿ ਮੈਂ ਕੋਮਲ ਨੂੰ ਇੱਥੇ ਛੱਡਣ ਆਇਆ ਹਾਂ। ਨਹੀਂ ਚਾਚਾ ਜੀ, ਹੁਣ ਕੋਮਲ ਇੱਥੇ ਨਹੀਂ ਰਹਿ ਸਕਦੀ, ਇਸ ਨੂੰ ਵਾਪਸ ਲੈ ਜਾਓ। ਹਲੇ ਕੋਮਲ ਦਾ ਪਤੀ ਇਹੀ ਕਹਿ ਰਿਹਾ ਸੀ ਕਿ ਵਿਸਾਖਾ ਸਿੰਘ ਕਮਰੇ ਵਿੱਚੋਂ ਬਾਹਰ ਆਏ ਅਤੇ ਬੋਲੇ, ਪੁੱਤਰ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈਂ? ਕੋਮਲ ਵਾਪਸ ਆ ਗਈ ਹੈ ਤਾਂ ਉਸ ਨਾਲ ਸ਼ਾਂਤੀ ਨਾਲ ਰਹਿ। ਨਹੀਂ ਪਿਤਾ ਜੀ, ਤੁਹਾਨੂੰ ਪਤਾ ਹੈ ਨਾ ਕੋਮਲ ਦੇ ਪਾਪਾ ਜੀ ਨੇ ਸਾਨੂੰ ਕੀ ਕਿਹਾ ਸੀ? ਪੁੱਤਰ, ਗੁੱਸੇ ਵਿੱਚ ਇਨਸਾਨ ਬਹੁਤ ਕੁਝ ਕਰ ਲੈਂਦਾ ਹੈ, ਪਰ ਤੂੰ ਸਾਰੀਆਂ ਗੱਲਾਂ ਨੂੰ ਭੁੱਲ ਕੇ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰ। ਆਪਣੇ ਪਿਤਾ ਜੀ ਦੀ ਗੱਲ ਸੁਣ ਕੇ ਕੋਮਲ ਦੇ ਘਰ ਵਾਲਾ ਕਹਿਣ ਲੱਗਿਆ, ਠੀਕ ਹੈ, ਪਰ ਇਸਨੂੰ ਕਹਿ ਦਿਓ ਕਿ ਜੇਕਰ ਇੱਥੇ ਰਹਿਣਾ ਹੈ ਤਾਂ ਘਰ ਦਾ ਕੰਮ ਤਾਂ ਕਰਨਾ ਹੀ ਪਵੇਗਾ। ਮੇਰੀ ਭੈਣ ਇਸਨੂੰ ਬੈਠੀ ਨੂੰ ਖਾਣ ਲਈ ਨਹੀਂ ਦੇਵੇਗੀ। ਪੁੱਤਰ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਇਹ ਕੋਮਲ ਦਾ ਆਪਣਾ ਘਰ ਹੈ, ਕੰਮ ਕਿਉਂ ਨਹੀਂ ਕਰੇਗੀ? ਦੋਵੇਂ ਨਣਦ ਭਰਜਾਈ ਮਿਲ ਕੇ ਘਰ ਦਾ ਕੰਮ ਕਰ ਲਿਆ ਕਰਨਗੀਆਂ। ਕੋਮਲ ਪੁੱਤਰ, ਅੰਦਰ ਜਾ। ਵਿਸਾਖਾ ਸਿੰਘ ਨੇ ਸਪਨਾ ਨੂੰ ਆਵਾਜ਼ ਲਗਾਉਂਦੇ ਹੋਏ ਕਿਹਾ, ਪੁੱਤਰ ਚਾਹ ਬਣਾ ਲੈ। ਨਹੀਂ, ਹੁਣ ਮੈਂ ਜਾ ਰਿਹਾ ਹਾਂ, ਤੁਸੀਂ ਬੱਚਿਆਂ ਦਾ ਖਿਆਲ ਰੱਖਣਾ। ਕੋਮਲ ਨੂੰ ਸਹੁਰੇ ਘਰ ਛੱਡਣ ਤੋਂ ਬਾਅਦ ਜਦੋਂ ਉਸਦੇ ਪਾਪਾ ਘਰ ਆ ਕੇ ਬੈਠੇ ਤਾਂ ਉਸਦੇ ਸਾਲੇ ਦਾ ਫੋਨ ਆ ਗਿਆ ਅਤੇ ਬੋਲਿਆ, ਜੀਜਾ ਜੀ, ਪਤਾ ਲੱਗਿਆ ਸੀ ਕਿ ਕੋਮਲ ਬੇਟੀ ਆਈ ਹੈ। ਹਾਂ ਆਈ ਸੀ, ਅੱਜ ਹੀ ਉਸਨੂੰ ਵਾਪਸ ਛੱਡ ਕੇ ਆਇਆ ਹਾਂ। ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਕੋਮਲ ਨੂੰ ਕੁੱਟਿਆ ਮਾਰਿਆ ਅਤੇ ਤੂੰ ਉਸਨੂੰ ਉੱਥੇ ਫਿਰ ਭੇਜ ਦਿੱਤਾ। ਉਹਨਾਂ ਲੋਕਾਂ ਨੂੰ ਤਾਂ ਜੇਲ੍ਹ ਦੀ ਹਵਾ ਖਵਾਉਣੀ ਚਾਹੀਦੀ ਸੀ। ਹਾਂ, ਚਾਹੁੰਦਾ ਤਾਂ ਮੈਂ ਵੀ ਇਹੀ ਸੀ, ਪਰ ਵਿਚੋਲੇ ਦੇ ਕਹਿਣ 'ਤੇ ਮੈਂ ਉਸਨੂੰ ਵਾਪਸ ਭੇਜ ਦਿੱਤਾ। ਪਰੰਤੂ ਜੀਜਾ ਜੀ, ਕੋਮਲ ਕਦੋਂ ਤੱਕ ਕੁੱਟ ਖਾ ਕੇ ਉੱਥੇ ਰਹੇਗੀ? ਇਸ ਤਰ੍ਹਾਂ ਘਰ ਕਿਵੇਂ ਵਸੇਗਾ? ਠੀਕ ਹੈ, ਜੇਕਰ ਉਹਨਾਂ ਨੇ ਫਿਰ ਤੋਂ ਕੋਮਲ ਨਾਲ ਕੁੱਟਮਾਰ ਕੀਤੀ ਤਾਂ ਉਹਨਾਂ ਦੀ ਅਕਲ ਠਿਕਾਣੇ ਲਵਾਵਾਂਗੇ।
ਉਹਨਾਂ ਨੂੰ ਨੱਕ ਰਗੜਨ 'ਤੇ ਮਜਬੂਰ ਕਰਾਂਗੇ। ਆਖਰ ਮੈਂ ਵੀ ਕੋਮਲ ਦਾ ਮਾਮਾ ਹਾਂ। ਜੇਕਰ ਕੋਈ ਜ਼ਰੂਰਤ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਹੁਣ ਕੋਮਲ ਨੂੰ ਆਪਣੇ ਸਹੁਰੇ ਘਰ ਆਏ ਹੋਏ ਦੋ ਦਿਨ ਹੋ ਚੁੱਕੇ ਸੀ। ਸਵੇਰੇ ਉੱਠਣ ਤੋਂ ਬਾਅਦ ਵਿਸਾਖਾ ਸਿੰਘ ਨੇ ਕੋਮਲ ਨੂੰ ਕਿਹਾ, ਕੋਮਲ ਪੁੱਤ, ਅੱਜ ਮੇਰੇ ਲਈ ਰੋਟੀ ਜਲਦੀ ਬਣਾ ਦੇ, ਅੱਜ ਮੈਂ ਖੇਤ ਜਾਣਾ ਹੈ। ਸਪਨਾ ਪੇਪਰ ਦੇਣ ਲਈ ਚਲੀ ਗਈ ਹੈ, ਨਹੀਂ ਤਾਂ ਮੈਂ ਉਸ ਨੂੰ ਕਹਿ ਦਿੰਦਾ। ਵਿਸਾਖਾ ਸਿੰਘ ਦੀ ਆਵਾਜ਼ ਸੁਣ ਕੇ ਕੋਮਲ ਉੱਠੀ, ਗੁੱਸੇ ਵਿੱਚ ਬਾਹਰ ਆ ਕੇ ਕਹਿਣ ਲੱਗੀ, ਕੀ ਹੋਇਆ? ਤੁਸੀਂ ਖੁਦ ਰੋਟੀ ਬਣਾ ਲਓ, ਮੈਂ ਕਿਹੜਾ ਰਸੋਈ ਨੂੰ ਤਾਲਾ ਲਗਾਇਆ ਹੈ? ਮੈਂ ਨੌਕਰਾਣੀ ਨਹੀਂ ਹਾਂ ਜਿਸ ਨੂੰ ਆਰਡਰ ਦਿੱਤਾ ਤੇ ਕੰਮ ਕਰਵਾ ਲਿਆ। ਕੋਮਲ ਪੁੱਤਰ, ਇਸ ਵਿੱਚ ਨੌਕਰਾਣੀਆਂ ਵਾਲੀ ਕਿਹੜੀ ਗੱਲ ਹੈ? ਦੋ ਰੋਟੀਆਂ ਹੀ ਤਾਂ ਬਣਾਉਣੀਆਂ ਨੇ। ਰੋਟੀਆਂ ਦੋ ਜਾਂ ਚਾਰ ਦੀ ਗੱਲ ਨਹੀਂ, ਜਿਸ ਨੇ ਵੀ ਖਾਣੀ ਹੈ ਉਹ ਖੁਦ ਪਕਾ ਲਓ। ਕੋਮਲ ਨੂੰ ਉੱਚੀ ਆਵਾਜ਼ ਵਿੱਚ ਬੋਲਦੇ ਸੁਣ ਉਸ ਦਾ ਘਰ ਵਾਲਾ ਕਮਰੇ ਤੋਂ ਬਾਹਰ ਆਇਆ ਅਤੇ ਪੁੱਛਣ ਲੱਗਿਆ, ਕੀ ਹੋਇਆ ਪਿਤਾ ਜੀ, ਅੱਜ ਫੇਰ ਕੋਈ ਗੱਲ ਹੋ ਗਈ? ਪੁੱਤਰ, ਮੈਂ ਤਾਂ ਕੋਮਲ ਨੂੰ ਦੋ ਰੋਟੀਆਂ ਬਣਾਉਣ ਲਈ ਕਿਹਾ ਸੀ, ਮੈਂ ਖੇਤ ਜਾਣਾ ਹੈ। ਤਾਂ ਫਿਰ? ਕੋਮਲ ਦੇ ਘਰ ਵਾਲੇ ਨੇ ਪੁੱਛਿਆ। ਕੋਮਲ ਚਿੱਲਾਉਂਦੀ ਹੋਈ ਕਹਿਣ ਲੱਗੀ, ਮੈਂ ਕਿਸੇ ਦੀ ਨੌਕਰਾਣੀ ਨਹੀਂ ਜੋ ਕਿਸੇ ਦੇ ਇਸ਼ਾਰਿਆਂ 'ਤੇ ਨੱਚਦੀ ਫਿਰਾਂ। ਜਿਸ ਨੇ ਜੋ ਖਾਣਾ ਹੈ ਖੁਦ ਬਣਾ ਲਓ। ਕੋਮਲ ਦੇ ਘਰ ਵਾਲਾ ਉਸ ਨੂੰ ਉੱਚੀ ਆਵਾਜ਼ ਵਿੱਚ ਬੋਲਦੇ ਸੁਣ ਕੇ ਉਸ ਦੇ ਥੱਪੜ ਜੜ ਦਿੰਦਾ ਹੈ, ਨਾ ਪੁੱਤਰ, ਉਸ ਨੂੰ ਕਿਉਂ ਮਾਰਦਾ ਹੈ? ਇਸ ਤਰ੍ਹਾਂ ਲੜਾਈ ਝਗੜਾ ਕਰਕੇ ਆਪਣੇ ਘਰ ਦਾ ਮਾਹੌਲ ਖਰਾਬ ਕਿਉਂ ਕਰਦੇ ਹੋ? ਵਿਸਾਖਾ ਸਿੰਘ ਨੇ ਆਪਣੇ ਪੁੱਤਰ ਨੂੰ ਰੋਕਦੇ ਹੋਏ ਕਿਹਾ, ਘਰ ਦਾ ਮਾਹੌਲ ਤਾਂ ਤੁਸੀਂ ਖਰਾਬ ਕਰ ਰਹੇ ਹੋ। ਇਸ ਲੜਾਈ ਝਗੜੇ ਦੀ ਵਜ੍ਹਾ ਸਿਰਫ ਤੇ ਸਿਰਫ ਤੁਸੀਂ ਪਿਓ ਧੀ ਹੋ। ਕੋਮਲ ਦੀਆਂ ਇਹ ਗੱਲਾਂ ਸੁਣ ਕੇ ਉਸਦੇ ਘਰ ਵਾਲੇ ਨੇ ਉਸਦੇ ਇੱਕ ਹੋਰ ਥੱਪੜ ਮਾਰ ਦਿੱਤਾ। ਕੋਮਲ ਗੁੱਸੇ ਵਿੱਚ ਅੱਗ ਬਗੂਲਾ ਹੁੰਦੀ ਹੋਈ ਕਹਿਣ ਲੱਗੀ, ਜਿਸ ਹੱਥ ਨਾਲ ਤੁਸੀਂ ਮੇਰੇ ਥੱਪੜ ਮਾਰਿਆ ਹੈ, ਉਹਨਾਂ ਹੱਥਾਂ ਨਾਲ ਜੇਲ੍ਹ ਦੀ ਚੱਕੀ ਨਾ ਪਿਸਵਾਈ ਤਾਂ ਮੇਰਾ ਨਾਮ ਵੀ ਕੋਮਲ ਨਹੀਂ। ਇਹ ਕਹਿੰਦੇ ਹੋਏ ਕੋਮਲ ਨੇ ਆਪਣਾ ਬੈਗ ਪੈਕ ਕੀਤਾ ਅਤੇ ਆਪਣੇ ਪੇਕੇ ਘਰ ਚਲੀ ਗਈ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ comment ਕਰਨਾ ਨਾ ਭੁੱਲਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।